ਤੁਹਾਡਾ ਅੱਜ ਦੇ ਵਿਊ ਪੁਆਇੰਟ ਯਾਨੀ ਦ੍ਰਿਸ਼ਟੀਕੋਣ ਪ੍ਰੋਗਰਾਮ 'ਚ ਸਵਾਗਤ ਹੈ। ਅੱਜ ਮੈਂ ਗੱਲ ਕਰਨ ਜਾ ਰਿਹਾ ਵਾਂ ਪੰਜਾਬੀ ਨੌਜਵਾਨਾਂ ਦੇ ਬਾਹਰ ਜਾਣ ਦੇ ਰੁਝਾਨ ਦਾ ਤੇ ਉਹਨਾਂ ਵੱਲੋਂ ਲੱਭੇ ਨਵੇਂ-ਨਵੇਂ ਰਸਤਿਆਂ ਦੀ। ਪੰਜਾਬੀਆਂ ਦੇ ਬਾਹਰ ਜਾਣ ਦਾ ਜਿਹੜਾ ਰੁਝਾਨ ਆ, ਕੋਈ ਨਵੀਂ ਗੱਲ ਨਹੀਂ। ਮੈਨੂੰ ਪੱਤਰਕਾਰੀ 'ਚ ਕਰੀਬ 45-46 ਸਾਲ, ਸ਼ਾਇਦ ਵੱਧ ਹੀ ਹੋ ਗਏ ਨੇ ਤੇ ਪੰਜਾਬੀਆਂ ਦੀਆਂ ਬਾਹਰਲੇ ਮੁਲਕਾਂ 'ਚ ਜਾਣ ਦੀਆਂ ਖਬਰਾਂ ਜਿਹੜੀਆਂ ਵਾ, ਇਹ ਉਦੋਂ ਤੋਂ ਹੀ, ਇਹ 40-50 ਸਾਲਾਂ ਤੋਂ ਹੀ ਆ ਰਹੀਆਂ ਨੇ। ਕਾਰਨ ਬੜੇ ਸਿੰਪਲ ਨੇ। ਇੱਕ, ਆਪਣੀ ਜ਼ਿੰਦਗੀ ਬਿਹਤਰ ਬਣਾਉਣ ਵਾਸਤੇ ਪੰਜਾਬੀਆਂ ਦੀ ਨਵੀਆਂ ਥਾਵਾਂ ਨੂੰ ਐਕਸਪਲੋਰ ਕਰਨ ਦੀ ਇੱਛਾ ਹਮੇਸ਼ਾ ਰਹੀ ਹੈ। ਪਰ ਨਾਲ ਹੀ ਬਾਹਰ ਜਾਣ ਦਾ ਦੂਜਾ ਕਾਰਨ ਹੈ ਪੰਜਾਬ ਦੇ ਹਾਲਾਤ। ਇਹ ਹਾਲਾਤ ਜਿਹੜੇ ਆ ਦਿਨੋਂ ਦਿਨ ਬਦਤਰ ਯਾਨੀ ਵਰਸ ਹੁੰਦੇ ਜਾ ਰਹੇ ਨੇ। ਜ਼ਾਹਿਰ ਹੈ ਕਿ ਸਰਕਾਰਾਂ ਨੇ ਇਸ ਬਾਰੇ ਕੁਝ ਨਹੀਂ ਕੀਤਾ, ਜਾਂ ਕਹੀਏ ਕਿ ਸਰਕਾਰਾਂ ਨੇ ਕੋਈ ਪੁਖਤਾ ਤੇ ਢੁਕਵੇਂ ਕਦਮ ਜੋ ਚੁੱਕਣੇ ਚਾਹੀਦੇ ਸੀ, ਉਹ ਨਹੀਂ ਚੁੱਕੇ। ਨਜਾਇਜ਼ ਢੰਗ ਨਾਲ ਬਾਹਰ ਜਾਣ ਲਈ ਤੁਸੀਂ ਡੰਕੀ ਲਾਉਣ ਬਾਰੇ ਤਾਂ ਸੁਣਿਆ ਹੀ ਹੋਵੇਗਾ। ਡੰਕੀ ਲਾ ਕੇ ਨੌਜਵਾਨ ਕਈ ਸਾਲਾਂ ਤੋਂ ਬਾਹਰ ਜਾ ਰਹੇ ਨੇ। ਹੁਣ ਤੱਕ ਡੰਕੀ ਦਾ ਰੂਟ ਜਿਹੜਾ ਆਮ ਆਪਾਂ ਨੂੰ ਪਤਾ ਵਾ, ਉਹ ਹੈ ਸੈਂਟਰਲ ਅਮਰੀਕਾ ਦਾ। ਪਨਾਮਾ, ਕੋਲੰਬੀਆ, ਮੈਕਸੀਕੋ ਵਗੈਰਾ ਜਿਹੜੇ ਮੁਲਕ ਆ, ਉੱਥੋਂ ਦੀ ਹੋ ਕੇ ਅਮਰੀਕਾ ਫਿਰ ਐਂਟਰ ਹੁੰਦੇ ਨੇ। ਉੱਥੋਂ ਦੀਆਂ ਕਹਾਣੀਆਂ ਨੈੱਟ ਤੇ ਸੈਂਕੜਾਂ ਮੌਜੂਦ ਨੇ। ਹਜ਼ਾਰਾਂ ਲੋਕ ਪਨਾਮਾ ਦੇ ਜੰਗਲਾਂ ਤੋਂ ਲੰਘ ਕੇ ਅਮਰੀਕਾ ਪਹੁੰਚ ਗਏ ਨੇ ਤੇ ਹਜ਼ਾਰਾਂ ਰਸਤੇ 'ਚ ਦਮ ਵੀ ਤੋੜ ਗਏ। ਇੱਕ ਅੰਦਾਜ਼ੇ ਮੁਤਾਬਕ ਪਿਛਲੇ 15-20 ਸਾਲਾਂ 'ਚ ਕਰੀਬ-ਕਰੀਬ 8000 ਜਾਂ 9000 ਲੋਕ ਅਮਰੀਕਾ ਦਾ ਸੁਨਹਿਰਾ ਸੁਪਨਾ ਸਾਕਾਰ ਕਰਦੇ ਕਰਦੇ ਰੱਬ ਨੂੰ ਪਿਆਰੇ ਹੋ ਗਏ। ਇਸ 'ਚ ਆਪਣੇ ਪੰਜਾਬੀ ਨੌਜਵਾਨ ਦੀ ਗਿਣਤੀ ਵੀ ਕਾਫੀ ਜ਼ਿਆਦਾ ਵਾ। ਐਗਜ਼ੈਕਟ ਨੰਬਰ ਤੇ ਨਹੀਂ ਪਤਾ, ਪਰ ਕਾਫੀ ਲੋਕ ਇਸ ਹਾਦਸਿਆਂ 'ਚ ਮਾਰੇ ਗਏ। ਅੱਜ ਮੈਂ ਡੰਕੀ ਦੇ ਨਵੇਂ ਤੇ ਇੱਕ ਖਤਰਨਾਕ ਰੂਟ ਬਾਰੇ ਦੱਸਣ ਜਾ ਰਿਹਾ ਹਾਂ। ਕੱਲ੍ਹ ਮੇਰੀ ਨਿਗਾਹ ਇੱਕ ਅਖਬਾਰ ਦੀ ਖਬਰ ਤੇ ਪਈ। ਇਹ ਖਬਰ ਸੀ ਜਲੰਧਰ ਜ਼ਿਲ੍ਹੇ ਲਾਗੇ ਪੈਂਦੇ ਭੋਗਪੁਰ ਤੋਂ। ਉੱਥੇ ਇੱਕ ਪਿੰਡ ਆ ਭਟਨੂਰਾ ਲੁਬਾਣਾ, ਜੋ ਬੀਬੀ ਜਗੀਰ ਕੌਰ ਦਾ ਮੇਰੇ ਖਿਆਲ ਪੇਕਾ ਪਿੰਡ ਵੀ ਆ। ਉੱਥੋਂ ਦਾ ਇੱਕ 29 ਸਾਲਾ ਨੌਜਵਾਨ ਅਰਵਿੰਦਰ ਸਿੰਘ ਯੂਰਪ 'ਚ ਕੁਝ ਦਿਨਾਂ ਤੋਂ ਲਾਪਤਾ ਵਾ। ਅਰਵਿੰਦਰ ਫਰਾਂਸ ਤੋਂ ਗੈਰ ਕਾਨੂੰਨੀ ਢੰਗ ਨਾਲ ਡੰਕੀ ਲਾ ਕੇ ਸਮੁੰਦਰ ਪਾਰ ਕਰਕੇ ਇੰਗਲੈਂਡ ਜਾ ਰਿਹਾ ਸੀ। ਜਿਹੜੇ ਬੇੜੇ 'ਚ, ਜਹਾਜ਼ 'ਚ ਉਹ ਤੇ ਉਹਦੇ ਚਾਰ ਹੋਰ ਪੰਜਾਬੀ ਸਾਥੀ ਜਾ ਰਹੇ ਸੀ, ਉਹ ਜਹਾਜ਼ ਜਿਹੜਾ ਵਾ ਜਾਂ ਬੋਟ ਜਿਹੜੀ ਆ, ਉਹ ਡੁੱਬ ਗਈ। 1 ਅਕਤੂਬਰ ਦਾ ਵਾਕਿਆ ਵਾ ਇਹ। ਟੋਟਲ ਉਸ ਬੇੜੇ 'ਚ ਸਵਾਰ ਸਨ ਕਰੀਬ 60-65 ਲੋਕ। ਬਾਕੀ ਲੋਕਾਂ ਨੂੰ ਫਰਾਂਸੀਸੀ ਪੁਲਿਸ ਨੇ ਬਚਾ ਲਿਆ ਤੇ ਫਿਰ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ, ਪਰ ਦੋ ਲੋਕ ਨਹੀਂ ਲੱਭੇ ਔਰ ਉਹਨਾਂ 'ਚ ਅਰਵਿੰਦਰ ਸਿੰਘ ਇੱਕ ਹੈ।
ਇਹ ਨੌਜਵਾਨ ਅਰਵਿੰਦਰ ਸਿੰਘ ਪਹਿਲੋਂ 17-18 ਲੱਖ ਰੁਪਏ ਖਰਚ ਕੇ ਪੋਰਚੁਗਲ ਯਾਨੀ ਪੁਰਤਗਾਲ ਵਰਕ ਵੀਜ਼ਾ ਤੇ ਗਿਆ, ਜਿੱਥੇ ਉਹ ਫਰੂਟ ਤੋੜਨ ਦੇ ਕੰਮ ਨੂੰ ਸੁਪਰਵਾਈਜ਼ ਕਰਦਾ ਸੀ। ਉਹਦੇ ਪਰਿਵਾਰ ਨੇ ਇਹ ਗੱਲ ਦੱਸੀ ਹੈ, ਕਿਉਂਕਿ ਪੁਰਤਗਾਲ 'ਚ ਆਪਣੇ ਲੋਕ ਘੱਟ ਨੇ ਤੇ ਪੱਕੇ ਹੋਣ ਨੂੰ, ਯਾਨੀ ਉੱਥੇ PR ਬਣਨ ਨੂੰ ਟਾਈਮ ਵੀ ਲੱਗਦਾ ਵਾ, 5 ਕੁ ਸਾਲ ਲੱਗ ਜਾਂਦੇ ਨੇ। ਅਰਵਿੰਦਰ ਇੰਗਲੈਂਡ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਉੱਥੇ ਲੋਕ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋ ਕੇ ਫਿਰ ਅਸਾਈਲਮ ਯਾਨੀ ਪਨਾਹ ਦੀ ਫਾਈਲ ਜਿਹੜੀ ਆ ਉਹ ਲਾਉਂਦੇ ਨੇ। ਕਈ ਕਾਮਯਾਬ ਵੀ ਹੋ ਜਾਂਦੇ ਨੇ। ਜ਼ਾਹਿਰ ਹੈ ਕਿ ਇਹ ਲੋਕ ਫਰਾਂਸ ਤੋਂ ਬੇੜੀ ਯਾਨੀ ਬੋਟ ਰਾਹੀਂ ਇੰਗਲਿਸ਼ ਚੈਨਲ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਵੇਲੇ ਇਹ ਹਾਦਸਾ ਜਿਹੜਾ ਵਾ ਇਹ ਵਾਪਰਿਆ, ਬੇੜਾ ਡੁੱਬ ਗਿਆ। ਇੰਗਲਿਸ਼ ਚੈਨਲ ਕਾਫੀ ਚੌੜੀ ਆ, ਸਮੁੰਦਰੀ ਹੈ ਇੱਕ ਤਰੀਕੇ ਦਾ। ਇੱਕ ਥਾਂ ਤੇ ਡੋਵਰ ਕੋਲ ਇਹਦੀ ਚੌੜਾਈ ਜਿਹੜੀ ਆ ਸਿਰਫ 34 ਕਿਲੋਮੀਟਰ ਆ, ਪਰ ਉੱਥੇ ਸਖਤੀ ਬਹੁਤ ਆ। ਇਸ ਕਰਕੇ ਇਹ ਜਿਹੜੇ ਲੋਕ ਜਾਂਦੇ ਆ, ਇਹ ਬਾਕੀ ਥਾਵਾਂ ਤੋਂ ਚੈਨਲ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਆ। ਕਈ ਥਾਵਾਂ ਤੇ ਇੰਗਲਿਸ਼ ਚੈਨਲ ਜਿਹੜੀ ਆ 200-300 ਕਿਲੋਮੀਟਰ ਚੌੜੀ ਆ ਤੇ ਇੰਗਲਿਸ਼ ਚੈਨਲ ਦੀ ਜਿਹੜੀ ਡੂੰਘਾਈ ਵੀ ਆ ਉਹ ਵੀ ਬਹੁਤ ਆ, 400-500 ਫੁੱਟ, ਕਰੀਬ ਆਲਮੋਸਟ 100-150 ਮੀਟਰ। ਅਕਤੂਬਰ ਦੇ ਮਹੀਨੇ 'ਚ ਪਾਣੀ ਕਾਫੀ ਠੰਡਾ ਹੁੰਦਾ, ਬਰਫੀਲਾ ਪਾਣੀ ਹੁੰਦਾ। ਇੰਨੇ ਠੰਡੇ ਪਾਣੀ 'ਚ ਜੇ ਕੋਈ ਡਿੱਗ ਪਵੇ ਤੇ ਉਹ ਬਹੁਤੀ ਦੇਰ ਸਰਵਾਈਵ ਵੀ ਨਹੀਂ ਕਰ ਸਕਦਾ। ਇੰਗਲਿਸ਼ ਚੈਨਲ ਕ੍ਰਾਸ ਕਰਕੇ ਇੰਗਲੈਂਡ ਜਾਣ ਦੀਆਂ ਜਿਹੜੀਆਂ ਅਨੇਕਾਂ ਖਬਰਾਂ ਆਈਆਂ ਆਉਂਦੀਆਂ ਰਹਿੰਦੀਆਂ ਵਾ। ਪਿਛਲੇ ਸਾਲ ਵੀ 70-75 ਲੋਕਾਂ ਨੇ ਇੰਗਲਿਸ਼ ਚੈਨਲ ਕ੍ਰਾਸ ਕਰਦਿਆਂ ਆਪਣੀ ਜਾਨ ਗਵਾਈ। ਜ਼ਿਆਦਾਤਰ ਜਿਹੜੇ ਲੋਕ ਇਹ ਇੰਗਲਿਸ਼ ਚੈਨਲ ਕ੍ਰਾਸ ਕਰੀ ਜਾਂਦੇ ਆ, ਉਹ ਨੇ ਅਫਰੀਕਨ, ਅਫਗਾਨੀ, ਇਰਾਨੀ, ਤੁਰਕੀ, ਇਹ ਲੋਕ ਜਾਂਦੇ ਰਹੇ ਨੇ। ਹੁਣ ਤੱਕ ਆਪਣੇ ਲੋਕ ਜਿਹੜੇ ਨੇ ਇਹ ਬਹੁਤ ਘੱਟ ਇਹ ਰੂਟ ਚੁਣਦੇ ਰਹੇ ਨੇ, ਬਹੁਤ ਘੱਟ ਜਾਂਦੇ ਰਹੇ ਨੇ। ਹਾਂ, ਆਪਣੇ ਲੋਕ ਯੂਰਪ ਦੇ ਹੋਰ ਮੁਲਕਾਂ 'ਚ ਬੇੜੀਆਂ 'ਚ ਜ਼ਰੂਰ ਜਾਂਦੇ ਰਹੇ ਆ। ਮੈਨੂੰ ਯਾਦ ਆ 1996 'ਚ ਮਾਲਟਾ ਕਿਸ਼ਤੀ ਹਾਦਸੇ 'ਚ ਆਪਣੇ ਕਰੀਬ 170 ਦੇ ਕਰੀਬ ਪੰਜਾਬੀ ਮੁੰਡੇ ਜਿਹੜੇ ਸੀ ਉਹ ਮਾਰੇ ਗਏ। ਇਹ ਮਾਲਟਾ ਅਫਰੀਕਾ ਤੇ ਇਟਲੀ ਦੇ ਦਰਮਿਆਨ ਇਹ ਛੋਟਾ ਜਿਹਾ ਇੱਕ ਟਾਪੂ ਆ। 29 ਸਾਲ ਬਾਅਦ ਅੱਜ ਵੀ ਉਹ 170 ਦੇ ਕਰੀਬ ਪੰਜਾਬੀ ਪਰਿਵਾਰ ਜਿਹੜੇ ਨੇ ਉਸ ਦਰਦ ਨੂੰ ਸਹਿ ਰਹੇ ਨੇ। ਮਾਲਟਾ ਬੋਟ ਹਾਦਸੇ ਦੀ ਜਾਂਚ ਵਾਸਤੇ ਤੇ ਪਰਿਵਾਰ ਜਿਹੜੇ ਪੀੜਿਤ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ੇ ਲਈ ਇੱਕ ਸ਼ਖਸ ਬਲਵੰਤ ਸਿੰਘ ਖਾਰਾ ਬੇਹੱਦ ਕੋਸ਼ਿਸ਼ ਕਰਦੇ ਰਹੇ। ਬਲਵੰਤ ਸਿੰਘ 2 ਸਾਲ ਪਹਿਲਾਂ ਬਿਰਧ ਹੋਣ ਕਰਕੇ ਉਹਨਾਂ ਦੀ ਮੌਤ ਹੋ ਗਈ। CBI ਨੇ ਇਸ ਮਾਲਟਾ ਬੋਟ ਟ੍ਰੈਜਡੀ ਦੀ ਜਾਂਚ ਕੀਤੀ ਤੇ ਫਿਰ ਇਹ ਕੇਸ ਚੱਲਿਆ ਟਰੈਵਲ ਏਜੰਟਾਂ ਦੇ ਖਿਲਾਫ। ਇਹ ਕੇਸ ਹਾਲੇ ਵੀ ਕਚਹਿਰੀਆਂ 'ਚ ਚੱਲ ਰਿਹਾ ਵਾ, 30 ਸਾਲ ਦੇ ਕਰੀਬ ਹੋ ਚੱਲੇ ਆ, ਪਰ ਹਾਲੇ ਤੱਕ ਇਨਸਾਫ ਜਿਹੜਾ ਵਾ ਇੱਕ ਤਰੀਕੇ ਨਾਲ ਕਹੀਏ ਉਹ ਨਹੀਂ ਮਿਲ ਸਕਿਆ।
ਮੈਂ ਅੱਜ ਇਹ ਵੀਡੀਓ ਕਿਉਂ ਕਰ ਰਿਹਾ? ਇਹਦੇ ਦੋ ਕਾਰਨ ਨੇ। ਪਹਿਲਾ ਕਾਰਨ ਤੇ ਕਿ ਆਪਣੇ ਨੌਜਵਾਨਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵਾਂ ਕਿ ਉਹ ਡੰਕੀ ਦਾ ਰਸਤਾ ਜਾਂ ਹੋਰ ਜਿਹੜੇ ਗੈਰ ਕਾਨੂੰਨੀ ਰਸਤੇ ਨੇ, ਉਹ ਨਾ ਅਪਣਾਉਣ। ਹੁਣ ਤੁਸੀਂ ਵੇਖਿਆ ਹੀ ਆ ਵੀ ਕੈਨੇਡਾ ਜਾਣ ਵਾਸਤੇ ਵੀ ਬਹੁਤ ਸਖਤੀ ਹੋ ਗਈ ਹੈ। ਅਮਰੀਕਾ ਜਾਣਾ ਤੇ ਹੁਣ ਬਹੁਤ ਹੀ ਖਤਰੇ ਵਾਲੀ ਗੱਲ ਹੈ। ਹੁਣ ਜਿਹੜੇ ਅਮਰੀਕਨ ਬਾਰਡਰ ਗਾਰਡਸ ਨੇ, ਉਹ ਸਿੱਧੇ ਹੀ ਗੋਲੀ ਮਾਰਦੇ ਆ, ਉਹਨਾਂ ਨੂੰ ਗੋਲੀ ਮਾਰਨ ਦੇ ਹੁਕਮ ਨੇ। ਜੇ ਫੜੇ ਜਾਓ ਤੇ ਤੁਸੀਂ ਡਿਪੋਰਟ ਵੀ ਹੋ ਜਾਂਦੇ ਜੇ। ਤੁਸੀਂ 75 ਸਾਲਾ ਹਰਜੀਤ ਕੌਰ ਦਾ ਕੇਸ ਤਾਂ ਸੁਣ ਹੀ ਲਿਆ ਹੋਊਗਾ। 35 ਸਾਲ ਪਹਿਲਾਂ ਉੱਥੇ ਗਈ ਸੀ, ਗੈਰ ਕਾਨੂੰਨੀ ਸੀ, 35 ਸਾਲ ਬਾਅਦ ਉਸ ਨੂੰ ਹੁਣ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਵਾ। ਔਰ ਇਹ ਵੀ ਆਪਾਂ ਨੂੰ ਪਤਾ ਹੀ ਆ ਕਿ ਹੁਣ ਅਮਰੀਕਨ ਜਿਹੜੇ ਰਾਸ਼ਟਰਪਤੀ ਨੇ ਡੋਨਲਡ ਟਰੰਪ ਨੂੰ, ਉਹਨੂੰ ਕੋਈ ਲਿਹਾਜ਼ ਨਹੀਂ। ਯੂਐਸ ਬਾਰਡਰ ਤੇ ਹੁਣ ਇੰਨੀ ਸਖਤੀ ਆ ਕਿ ਪਿਛਲੇ ਕਰੀਬ 1 ਸਾਲ 'ਚ ਜੋ ਅੰਕੜੇ ਨਿਕਲ ਕੇ ਆ ਰਹੇ ਨੇ, ਯੂਐਸ ਬਾਰਡਰ ਪੈਟਰੋਲ ਨੇ ਕਰੀਬ 2 ਲੱਖ ਤੋਂ ਵੱਧ ਲੋਕਾਂ ਨੂੰ ਬਾਰਡਰ ਕ੍ਰਾਸ ਕਰਦਿਆਂ ਫੜ ਲਿਆ। ਉੱਥੋਂ ਦੇ ਕਈ ਪ੍ਰਾਂਤ ਆ, ਟੈਕਸਸ, ਲੂਜ਼ੀਆਨਾ, ਕੈਲੀਫੋਰਨੀਆ, ਉੱਥੇ ਡਿਟੈਂਸ਼ਨ ਸੈਂਟਰ ਬਣੇ ਆ ਔਰ ਉਹ ਇਲੀਗਲ ਲੋਕਾਂ ਨਾਲ ਇਹ ਡਿਟੈਂਸ਼ਨ ਸੈਂਟਰ ਜਿਹੜੇ ਨੇ ਭਰੇ ਹੋਏ ਨੇ। ਕਈ ਲੋਕ ਉੱਥੋਂ ਵਾਪਸ ਵੀ ਆਏ ਨੇ, ਉਹ ਕਹਾਣੀਆਂ ਦੱਸਦੇ ਆ ਵੀ ਉੱਥੇ ਕੀ ਹਾਲਾਤ ਨੇ। ਦੂਜੇ ਪਾਸੇ ਇੰਗਲਿਸ਼ ਚੈਨਲ, ਉੱਥੇ ਵੀ ਹੁਣ ਸਖਤੀ ਹੋ ਗਈ ਹੈ। ਪਿਛਲੇ ਸਾਲ ਇੰਗਲੈਂਡ ਤੇ ਫਰਾਂਸ ਨੇ ਇੱਕ ਨਵੀਂ ਬਾਰਡਰ ਸਿਕਿਉਰਿਟੀ ਕਮਾਂਡ ਸਥਾਪਿਤ ਕੀਤੀ ਸੀ। ਇਸ ਸਾਲ ਜੁਲਾਈ ਤੋਂ ਹੋਰ ਵੀ ਗਾਰਡ ਜਿਹੜੇ ਨੇ ਉਹ ਵਧਾਤੇ ਆ ਤੇ ਨਿਗਰਾਨੀ ਲਈ ਡਰੋਨ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ ਵਾ। ਜਿਹੜਾ ਲਾਪਤਾ ਨੌਜਵਾਨ ਹੈ ਅਰਵਿੰਦਰ ਸਿੰਘ, ਉਹਦੇ ਛੋਟੇ ਭਰਾ ਅਸ਼ਵਿੰਦਰ ਸਿੰਘ ਨਾਲ ਮੈਂ ਅੱਜ ਟੈਲੀਫੋਨ ਤੇ ਗੱਲਬਾਤ ਕੀਤੀ, ਉਹਨੇ ਇਹ ਸਾਰੀ ਜਾਣਕਾਰੀ ਦਿੱਤੀ। ਲਾਪਤਾ ਨੌਜਵਾਨ ਦਾ ਜਿਹੜਾ ਪਰਿਵਾਰ ਆ, ਅਰਵਿੰਦਰ ਸਿੰਘ ਦਾ ਪਰਿਵਾਰ, ਉਹ ਇਹੋ ਹੀ ਅਪੀਲ ਕਰ ਰਿਹਾ ਵਾ ਕਿ ਗੈਰ ਕਾਨੂੰਨੀ ਢੰਗ ਤਰੀਕੇ ਜਿਹੜੇ ਆ, ਡੰਕੀ ਦਾ ਰਸਤਾ ਨਾ ਅਪਣਾਇਆ ਜਾਵੇ। ਜੇ ਬਾਹਰ ਜਾਣਾ ਵਾ ਤੇ ਕੋਈ ਸਕਿੱਲ ਯਾਨੀ ਮਾਹਰਤਾ, ਕੋਈ ਨਾ ਕੋਈ ਹੁਨਰ ਹਾਸਲ ਕਰੋ ਤੇ ਫਿਰ ਜਾਓ। ਉੱਥੇ ਨਰਸਿਸ ਦੀ ਆਪਾਂ ਨੂੰ ਪਤਾ ਹੀ ਹੈ, ਨਰਸਾਂ ਦੀ ਬਹੁਤ ਡਿਮਾਂਡ ਹੈ, ਬਹੁਤ ਲੋੜ ਹੈ ਹਰ ਪਾਸੇ। ਪਲੰਬਿੰਗ, ਇਲੈਕਟ੍ਰੀਸ਼ਨ, HVAC, ਇਹੋ ਜਿਹੇ ਜਿਹੜੇ ਹੁਨਰ ਨੇ, ਉਹਨਾਂ ਦੀ ਉਹਨਾਂ ਮੁਲਕਾਂ 'ਚ ਬਹੁਤ ਕਦਰ ਆ। ਜੇ ਇਹ ਹੁਨਰ ਤੁਸੀਂ ਲੈ ਕੇ ਉੱਥੇ ਪਹੁੰਚੋਗੇ ਤਾਂ ਉਹ ਤੁਹਾਨੂੰ ਮੇਰੇ ਖਿਆਲ ਅਪਣਾ ਵੀ ਲੈਣਗੇ, ਬਹੁਤ ਖੁਸ਼ੀ ਨਾਲ ਅਪਣਾਉਣਗੇ। ਮੇਰੀ ਦੂਜੀ ਅਪੀਲ ਜਿਹੜੀ ਆ, ਉਹ ਪੰਜਾਬ ਸਰਕਾਰ ਨੂੰ ਆ। ਮੇਰਾ ਮੰਨਣਾ ਵਾ ਕਿ ਪਲੰਬਿੰਗ, ਇਲੈਕਟ੍ਰੀਸ਼ਨ, HVAC ਦੇ ਕੋਰਸਾਂ ਨੂੰ ਜਿਹੜੇ ਸਰਕਾਰੀ ITI ਬਣੇ ਆ, ਉਹਨਾਂ 'ਚ ਇਹਨਾਂ ਕੋਰਸਾਂ ਨੂੰ ਅਪਗ੍ਰੇਡ ਕਰਨਾ ਚਾਹੀਦਾ। ਜੇ ਹੈ ਨਹੀਂ ਤਾਂ ਇਹਨਾਂ ਨੂੰ ਇੰਟਰੋਡਿਊਸ ਕਰੀਏ, ਹੋਰ ਸਰਕਾਰੀ ITI ਖੋਲ੍ਹੇ ਜਾਣ, ਕੇਂਦਰ ਤੋਂ ਮੰਗ ਕਰੀਏ। 5 ਦਿਨ ਪਹਿਲਾਂ ਮੈਂ ਵੇਖ ਰਿਹਾ ਸੀ ਕਿ ਪ੍ਰਧਾਨ ਮੰਤਰੀ ਨੇ ਬਿਹਾਰ ਵਾਸਤੇ 62,000 ਕਰੋੜ ITI ਨੂੰ ਅਪਗ੍ਰੇਡ ਕਰਨ ਵਾਸਤੇ ਦਿੱਤੇ ਆ। ਉੱਥੇ ਬਿਹਾਰ 'ਚ ਆਲਮੋਸਟ ਕਰੀਬ 1000 ਸਰਕਾਰੀ ITI ਨੇ। ਕੁਝ ਪੈਸੇ ਵਰਲਡ ਬੈਂਕ ਨੇ ਦੇਣੇ ਆ ਤੇ ਕੁਝ ਪੈਸੇ ਏਸ਼ੀਅਨ ਡਿਵੈਲਪਮੈਂਟ ਬੈਂਕ ਨੇ ਦੇਣੇ ਆ। ਪੰਜਾਬ 'ਚ ਸਿਰਫ ਮੇਰੇ ਖਿਆਲ 116 ਜਾਂ 120 ਸਰਕਾਰੀ ITI ਨੇ। ਘੱਟੋ ਘੱਟ ਇਹਨਾਂ ਨੂੰ ਆਪਾਂ ਡਬਲ ਕਰੀਏ, ਇਹਨਾਂ ਨੂੰ ਅਪਗ੍ਰੇਡ ਕਰੀਏ ਔਰ ਇਹ ਸਰਕਾਰ ਹੀ ਕਰ ਸਕਦੀ ਹੈ।
Bhagwant Mann ਸਾਹਿਬ, ਆਪਣੇ ਨੌਜਵਾਨਾਂ ਨੂੰ ਡੰਕੀ ਲਾਉਣ ਤੋਂ ਰੋਕੀਏ। ਡੰਕੀ ਕੀ ਹੁੰਦਾ? ਡੰਕੀ ਹੁੰਦਾ ਖੋਤਾ। ਆਪਣੇ ਪੰਜਾਬ ਦੇ ਲੋਕ ਤਾਂ ਪੁਸ਼ਤੀ ਤੇ ਜੱਦੀ ਤੌਰ ਤੇ ਘੋੜਿਆਂ ਦੀ ਸਵਾਰੀ ਕਰਦੇ ਰਹੇ ਨੇ। ਘੋੜਿਆਂ ਦੀ ਬਜਾਏ ਆਪਣੇ ਪੰਜਾਬੀ ਨੌਜਵਾਨਾਂ ਨੂੰ ਖੋਤੇ ਤੇ ਨਾ ਚੜਾਈਏ। This is my take.